ਫਿਲੋਰ ਦੀ ਕੈਨਰਾ ਬੈਂਕ ਵਿੱਚ ਦੋ ਠੱਗ ਔਰਤਾਂ ਨੇ ਬਜ਼ੁਰਗ ਵਿਅਕਤੀ ਦੀ ਜੇਬ ਵਿੱਚੋਂ ਕੱਢੇ ਪੈਸੇ, ਮਚ ਗਿਆ ਹੜਕੰਪ। ਚੇਤਨਾ ਸੀ ਕਿ ਫਿਲੌਰ ਅਕਲਪੁਰ ਰੋਡ ਤੇ ਸਥਿਤ ਕੈਨਰਾ ਬੈਂਕ ਵਿੱਚ ਅੱਜ ਦੋ ਠੱਗ ਔਰਤਾਂ ਨੇ ਇੱਕ ਬਜ਼ੁਰਗ ਵਿਅਕਤੀ ਦੀ ਜੇਬ ਵਿੱਚੋਂ ਚਲਾਕੀ ਨਾਲ ਚਾਲੀ ਹਜ਼ਾਰ ਰੁਪਏ ਕੱਢੇ ਜਾਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਇਸ ਸੰਬੰਧੀ ਠੱਗੀ ਦਾ ਸ਼ਿਕਾਰ ਹੋਏ ਕਰਨੈਲ ਰਾਮ ਪੁੱਤਰ ਦਰਸ਼ਨ ਰਾਮ ਵਾਸੀ ਗੰਨਾ ਪਿੰਡ ਨੇ ਦੱਸਿਆ ਕਿ ਮੈਂ ਆਪਣੀ ਨੂੰਹ ਨਾਲ ਫਿਲੌਰ ਦੁਪਹਿਰੇ ਬਾਰਾਂ ਵਜੇ ਦੇ ਕਰੀਬ ਕੈਨਰਾ ਬੈਂਕ ਵਿੱਚੋਂ ਚਾਲੀ ਹਜ਼ਾਰ ਰੁਪਏ ਕਢਵਾਏ ਅਤੇ ਆਪਣੀ ਜੇਬ ਵਿੱਚ ਪਾ ਲਏ ਅਤੇ ਅਪ- ਮੈਂ ਬੈਂਕ ਦੇ ਅੰਦਰ ਹੀ ਬੈਠ ਗਿਆ ਅਤੇ ਮੇਰੀ ਨੂੰਹ ਬੈਂਕ ਦੀ ਕਾਪੀ ਤੇ ਐਂਟਰੀ ਪਾਉਣ ਚਲੀ ਗਈ। ਐਨੇ ਨੂੰ ਦੋ ਔਰਤਾਂ ਮੇਰੇ ਕੋਲ ਆਣ ਕੇ ਬੈਠ ਗਈਆਂ ਤੇ ਉਹਨਾਂ ਨੇ ਚਲਾਕੀ ਨਾਲ ਮੇਰੀ ਜੇਬ ਵਿੱਚੋਂ ਚਾਲੀ ਹਜ਼ਾਰ ਰੁਪਏ ਕੱਢ ਲਏ ਅਤੇ ਉੱਠ ਕੇ ਤੁਰ ਪਈਆਂ। ਜਦੋਂ ਮੈਂ ਵੀ ਉੱਠ ਕੇ ਤੁਰਨ ਲੱਗਾ ਤਾਂ ਮੈਂ ਆਪਣੀ ਜੇਬ ਨੂੰ ਹੱਥ ਲਾਇਆ ਤਾਂ ਜੇਬ ਵਿੱਚ ਪਾਏ ਹੋਏ ਪੈਸੇ ਨਹੀਂ ਸਨ, ਜਿਸ ਤੋਂ ਬਾਅਦ ਮੈਂ ਰੌਲਾ ਪਾ ਦਿੱਤਾ ਅਤੇ ਉਹਨਾਂ ਔਰਤਾਂ ਦੇ ਪਿੱਛੇ ਭੱਜਾ। ਐਨੇ ਨੂੰ ਗੇਟ ਤੇ ਖੜੇ ਬੈਂਕ ਦੇ ਸਿਕਿਉਰਿਟੀ ਗਾਰਡ ਨੇ ਇਹਨਾਂ ਦੋਵਾਂ ਠੱਗ ਔਰਤਾਂ ਨੂੰ ਕਾਬੂ ਕਰ ਲਿਆ ਅਤੇ ਬੈਂਕ ਮੈਨੇਜਰ ਨੇ ਥਾਣਾ ਫਿਲੌਰ ਦੇ ਐਸਐਚਓ ਸਾਹਿਬ ਨੂੰ ਸੂਚਿਤ ਕੀਤਾ। ਮੌਕੇ ਤੇ ਥਾਣਾ ਫਿਲੌਰ ਦੇ ਐਸਐਚਓ ਇੰਸਪੈਕਟਰ ਸਰਦਾਰ ਸੁਖਦੇਵ ਸਿੰਘ ਸਮੇਤ ਪੁਲਿਸ ਪਾਰਟੀ ਅਤੇ ਮਹਿਲਾ ਪੁਲਿਸ ਮੁਲਾਜ਼ਮਾਂ ਨਾਲ ਬੈਂਕ ਵਿਖੇ ਪੁੱਜੇ ਅਤੇ ਔਰਤਾਂ ਦੀ ਤਲਾਸ਼ੀ ਲਈ ਅਤੇ ਇਹਨਾਂ ਠੱਗ ਔਰਤਾਂ ਕੋਲੋਂ ਚਾਲੀ ਹਜ਼ਾਰ ਰੁਪਏ ਬਰਾਮਦ ਕਰ ਲਏ। ਥਾਣਾ ਮੁਖੀ ਫਿਲੌਰ ਸਰਦਾਰ ਸੁਖਦੇਵ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇਹਨਾਂ ਠੱਗ ਔਰਤਾਂ ਕੋਲੋਂ ਡੂੰਘਾਈ ਨਾਲ ਪੁੱਛਗਿੱਛ ਕੀਤੀ ਹੈ ਤਾਂ ਇਹਨਾਂ ਨੇ ਆਪਣਾ ਨਾਮ ਪੂਜਾ ਰਾਣੀ ਨ- ਪਤਨੀ ਨੋਜ਼ਨ ਵਾਸੀ ਕਰੀਹਾ ਬੋੜਾ, ਜ਼ਿਲ੍ਹਾ ਰਾਜਗੜ੍ਹ, ਮੱਧ ਪ੍ਰਦੇਸ਼ ਅਤੇ ਦੂਸਰੀ ਨੇ ਆਪਣਾ ਨਾਮ ਭੋਲੀ ਬਾਈ ਦਪਾਨੀ ਪਤਨੀ ਰਘਵੀਰ ਦਪਾਨੀ ਵਾਸੀ ਪਿੰਡ ਉਲਖੇੜੀ ਬੋੜਾ, ਜ਼ਿਲ੍ਹਾ ਰਾਜਗੜ੍ਹ, ਮੱਧ ਪ੍ਰਦੇਸ਼, ਹਾਲ ਵਾਸੀ ਨੇੜੇ ਰੇਲਵੇ ਸਟੇਸ਼ਨ ਲੁਧਿਆਣਾ ਵਜੋਂ ਦੱਸਿਆ। ਉਹਨਾਂ ਨੇ ਕਿਹਾ ਕਿ ਇਹਨਾਂ ਤੇ ਪਹਿਲਾਂ ਵੀ ਠੱਗੀ ਦੇ ਮੁਕੱਦਮੇ ਦਰਜ ਹਨ ਅਤੇ ਅੱਜ ਫਿਰ ਇਹਨਾਂ ਦੇ ਵਿਰੁੱਧ ਥਾਣਾ ਫਿਲੌਰ ਵਿਖੇ ਕੇਸ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਅਤੇ ਹੋਰ ਵੀ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਵੇਗੀ। AP NEWS PUNJABI ਲਈ ਫਿਲੌਰ ਤੋਂ ਸੁਰਿੰਦਰ ਸਿੰਘ ਦੇ ਨਾਲ ਪ੍ਰਭਪਾਲ ਦੀ ਵਿਸ਼ੇਸ਼ ਰਿਪੋਰਟ।
ਬਾਪੂ ਜੀ, ਕੀ ਨਾਮ ਹੈ ਤੁਹਾਡਾ?
ਕਰਨੈਲ ਰਾਮ।
ਇਹ ਜਿਹੜੀ ਪੈਸਿਆਂ ਦੀ ਲੁੱਟ ਖੋਹ ਹੋਈ ਹੈ, ਤੁਹਾਡੇ ਨਾਲ ਹੋਈ ਹੈ?
ਹਾਂਜੀ ਹਾਂਜੀ।
ਕਿੰਨੇ ਪੈਸੇ ਸੀ?
ਚਾਲੀ ਹਜ਼ਾਰ।
ਚਾਲੀ ਹਜ਼ਾਰ।
ਹਾਂਜੀ।
ਤੁਹਾਨੂੰ ਪਤਾ ਨਹੀਂ ਲੱਗਾ ਜੇ ਲੇਡੀ ਤੁਹਾਡੇ ਕੋਲ ਆ ਕੇ ਬੈਠੀਆਂ, ਤੁਹਾਡੀ ਜੇਬ?
ਉੱਦਾਂ ਬੈਠੀਆਂ, ਹੁਣ ਮੈਨੂੰ ਕੀ ਪਤਾ ਵੀ ਉਹ ਬੈਂਕ ਚੋਂ ਪੈਸੇ ਕਢਾਉਣ ਆਈਆਂ ਜਾਂ ਉੱਦਾਂ ਹੀ ਬਹਿ ਗਈਆਂ।
ਜੀ।
ਹੁਣ ਇਹ ਥੋੜੀ ਪਤਾ ਵੀ ਕੌਣ ਹੈ ਉਹ, ਮੈਂ ਇੱਦਾਂ ਕਹਿ ਥੋੜੀ ਸਕਦਾ।
ਤੁਹਾ- ਠੀਕ ਆ, ਠੀਕ ਹੈ ਜੀ।
ਉਹ ਕੁਰਸੀ ਤੇ ਆ ਕੇ ਬਰਾਬਰ ਬਹਿ ਗਈਆਂ। ਪਹਿਲਾਂ ਬੈਠੀਆਂ ਨੇ, ਮੇਰੀ ਨੂੰਹ ਉੱਥੇ ਐਂਟਰੀ ਕਰਾਉਂਦੀ ਹੈ।
ਜੀ।
ਮੈਂ ਉਹਦੇ ਮੈਂ ਉਹਦੇ ਵੱਲ ਨੂੰ ਦੇਖੀ ਜਾਂਦਾ, ਇੱਦਾਂ ਮੇਰਾ ਧਿਆਨ ਹੈ, ਉਹਨੇ ਦਬਦਾ ਜੇਬ ਚੋਂ ਇੱਦਾਂ ਹੱਥ ਮਾਰਿਆ ਤਾਂ ਇੱਦਾਂ ਹੀ ਕੱਢ ਕੇ ਦੱਸੀ ਤੁਰ ਪਈਆਂ।
ਓਕੇ।
ਜਦ ਉਹ ਤੁਰੀਆਂ ਤਾਂ ਮੈਂ ਨਾਲ ਹੀ ਜੇਬ ਨੂੰ ਹੱਥ ਮਾਰਿਆ, ਮੈਂ ਉਦੋਂ ਹੀ ਹਾਕ ਮਾਰ ਲਈ। ਮੈਂ ਕਿਹਾ, ਖੜ ਜਾ ਬੀਬੀ, ਤੇਰੇ ਕੋਲ ਪੈਸੇ ਆ ਮੇਰੇ, ਲੈ ਚੱਲੀ।
ਜੀ।
ਜਾਨੂੰ ਆ ਭਾਜੀ ਨੇ ਉਹ ਪੌੜ ਉਹ ਨੱਠ ਕੇ ਫੜ ਲਈ ਤੇ ਉਹਨੇ ਥੱਲੇ ਉਹ ਜਿੱਥੇ ਪੌਡੇ ਲੱਗੇ ਆ, ਉਹਨੂੰ ਥੱਲੇ ਸੁੱਟ ਦਿੱਤੇ ਪੈਸੇ।
ਓਕੇ।
ਜਦ ਉਹਨੇ ਥੱਲੇ ਸੁੱਟੇ, ਮੈਂ ਪਹਿਲਾਂ ਪੈਸੇ ਚੱਕੇ।
ਓਕੇ।
ਉਹਨੇ ਸਿੱਟੇ ਤੇ ਚੱਕ ਲਏ, ਫਿਰ ਫੜ ਲਈਆਂ ਭਾਜੀ ਉਹਨਾਂ ਨੇ। ਇਹਨਾਂ ਨੇ ਫੜ ਕੇ ਉੱਥੇ ਖੜੀਆਂ ਕਰ ਲਈਆਂ। ਉਹਨੇ ਦੋ ਤਿੰਨ ਚਪੇੜਾਂ ਵੀ ਮਾਰੀਆਂ, ਉਹ ਸੜਕ ਚੋਂ ਫੜ ਕੇ ਲਿਆਂਦੀ।
ਠੀਕ ਆ, ਦੋ ਜਣੀਆਂ ਸੀ ਨਾ?
ਦੋ ਜਾਣੇ।
ਠੀਕ ਆ। ਤੁਹਾਡੀ ਅ, ਜੇਬ ਚੋਂ ਕੱਢੇ, ਕੱਟ ਜੇਬ ਕੱਟੇ ਨਹੀਂ, ਜੇਬ ਚੋਂ ਕੱਢੇ ਆ ਨਾ?
ਤੇ ਫਿਰ ਨਹੀਂ ਨਹੀਂ, ਜੇਬ ਚੋਂ ਕੱਢੇ ਆ, ਬਾਕੀ ਤਾਂ ਕੱਟੀ ਨਹੀਂ, ਏਦਾਂ ਹੀ ਦੱਸੀ ਖਿੱਚ ਲਈ। ਅਜੇ ਤਾਂ ਮੈਂ ਕਢਾ ਕੇ ਏਦਾਂ ਹੀ ਦੱਸੀ ਦੀ ਦੱਸੀ ਜੇਬ 'ਚ ਏਦਾਂ ਹੀ ਪਾਈ ਆ ਚਾਲੀ ਹਜ਼ਾਰ ਦੀ।
ਓਕੇ।
ਏਦਾਂ ਹੀ ਉਹ ਕੱਢ ਕੇ ਤੁਰ ਪਈਆਂ।
ਠੀਕ ਹੈ ਜੀ। ਜਦੋਂ ਜੇਬ ਹਲਕੀ ਲੱਗੀ ਫੇਰ ਤੁਹਾਨੂੰ ਪਤਾ ਲੱਗਾ ਵੀ ਪੈਸੇ ਕਿੱਥੇ ਗਏ।
ਹਾਲ ਕੀ ਮੈਂ ਉਦਾਂ ਹੀ ਹੱਥ ਮਾਰਿਆ, ਰੱਬੀ ਮੈਂ ਮਾਰ ਬੈਠਾ। ਮੈਂ ਕਿਹਾ ਕੀ ਪਤਾ ਸੀ।
ਅੱਛਾ, ਉਦਾਂ ਨਹੀਂ ਪਤਾ ਲੱਗਾ ਤੁਹਾਨੂੰ?
ਉੱਦਾਂ ਨਹੀਂ, ਉਹ ਤਾਂ ਤੁਰ ਪਈਆਂ। ਜਦ ਤੁਰੀਆਂ ਮੈਨੂੰ ਸ਼ੱਕ ਪੈ ਗਿਆ ਵੀ ਕਾਹਤੇ ਤੁਰੀਆਂ ਏਡੀ ਛੇਤੀ, ਯਾਰ ਪੈਸੇ ਨਹੀਂ ਕਢਾਏ, ਉੱਥੇ ਗਈਆਂ ਨਹੀਂ, ਕੋਈ ਭਰਾਏ ਨਹੀਂ।
ਓਕੇ, ਪੈਸੇ ਬਰਾਮਦ ਹੋ ਗਏ ਨਾ ਉਹਨਾਂ ਕੋਲ?
ਹਾਂਜੀ, ਪੈਸੇ ਭਾਜੀ ਉਹਨਾਂ ਦੇ ਕੋਲ ਆ ਬੈਗ 'ਤੇ ਹੀ।
ਓਕੇ।
ਹਾਂਜੀ।
ਤੇ ਪੁਲਿਸ ਆ ਗਈ ਸੀ ਮੌਕੇ ਤੇ ਨਾ?
ਕੋਈ ਪੁਲਿਸ ਵਾਲੇ ਬਾਅਦ ਚ ਫੋਨ ਕੀਤਾ ਇਹਨਾਂ ਨੂੰ, ਫਿਰ ਇਹ ਬਾਅਦ ਚ ਆਏ।
ਓਕੇ, ਕਾਬੂ ਕਰ ਲਈਆਂ ਲੇਡੀਜ਼ ਉਹ?
ਆਹੋ ਆਹੋ।
ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜਸਪਾਲ ਸਿੰਘ ਆ।
ਸਰ, ਤੁਸੀਂ ਇਹ ਕੈਨਰਾ ਬੈਂਕ ਸਿਕਿਉਰਿਟੀ ਗਾਰਡ ਕੰਮ ਕਰਦੇ ਹੋ?
ਸਿਕਿਉਰਿਟੀ ਗਾਰਡ, ਹਾਂਜੀ ਹਾਂਜੀ।
ਅੱਜ ਜਿਹੜੀ ਲੁੱਟ ਖੋਹ ਹੋਈ ਹੈ ਇੱਥੇ ਇੱਕ ਜੈਂਟਸ ਦੇ ਨਾਲ, ਅਹ, ਤੁਸੀਂ ਮੇਰੇ ਖਿਆਲ ਉਹਨੂੰ ਲੇਡੀ ਨੂੰ ਕਾਬੂ ਕੀਤਾ ਹੈਗਾ।
ਹਾਂਜੀ ਹਾਂਜੀ।
ਸਰ, ਕਿੱਦਾਂ ਦਾ ਮਾਹੌਲ ਸੀਗਾ? ਕਿ ਭੱਜ ਭੱਜ ਗਈਆਂ ਸੀ ਜਾਂ ਤੁਸੀਂ ਇੱਥੋਂ ਕਾਬੂ ਕਰ ਲਈਆਂ?
ਨਹੀਂ ਜੀ, ਇੱਕ ਬਜ਼ੁਰਗ ਦੇ ਇੱਥੇ ਚਾਲੀ ਹਜ਼ਾਰ ਰੁਪਏ ਉਹਨੇ ਕੱਢ ਲਿਆ ਜੇਬ ਚੋਂ।
ਜੀ ਜੀ।
ਕੱਢ ਕੇ ਜਦੋਂ ਭੱਜਣ ਗਏ, ਗੇਟ ਤੇ ਫੜ ਲਈਆਂ।
ਜੀ, ਜਾਂ ਰੌਲਾ ਪਿਆ ਤੁਸੀਂ ਫੜੀਆਂ ਨਾ?
ਹਾਂਜੀ ਹਾਂਜੀ ਚਲੀ।
ਠੀਕ ਹੈ, ਪੈਸੇ ਉਹਨਾਂ ਤੋਂ ਬਰਾਮਦ ਹੋਏ ਆ?
ਹਾਂਜੀ ਹਾਂਜੀ, ਉਹਦੇ ਕੋਲੋਂ ਹੀ।
ਠੀਕ ਹੈ। ਸਰ, ਇੱਕ ਕੈਨਰਾ ਬੈਂਕ ਦੇ ਵਿੱਚ ਅ, ਲੁੱਟ ਖੋਹ ਹੋਈ ਆ ਇੱਕ ਜੈਂਟਸ ਦੇ ਨਾਲ। ਸਰ, ਕਿੰਨੇ ਪੈਸੇ ਅ, ਲੁੱਟ ਖੋਹ ਹੋਈ ਸੀ ਔਰ ਕਿੰਨੀਆਂ ਲੇਡੀਜ਼ ਨੇ ਇਹ ਲੁੱਟ ਖੋਹ ਕੀਤੀ ਹੈਗੀ?
ਅੱਜ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਕੈਨਰਾ ਬੈਂਕ ਅਕਲਪੁਰ ਰੋਡ ਦੇ ਉੱਤੇ ਦੋ ਲੇਡੀਜ਼, ਜੋ ਇੱਕ ਇਹਨਾਂ ਦਾ ਕਸਟਮਰ ਸੀ ਕਰਨ- ਕਰਨੈਲ ਰਾਮ ਸਨ of ਦਰਸ਼ਨ ਦਾਸ ਵਾਸੀ ਗੰਨਾ ਪਿੰਡ ਤੇ ਉਹਨਾਂ ਦੀ ਨੂੰਹ ਨੀਲਮ, ਜੋ ਪੈਸੇ ਕਾਊਂਟਰ ਤੋਂ ਕਢਵਾ ਕੇ ਆਪਣੇ ਕਮੀਜ਼ ਦੇ ਸਾਈਡ ਵਾਲੀ ਜੇਬ ਵਿੱਚ ਪਾਏ ਹੋਏ ਸੀ। ਜੋ ਦੋ ਲੇਡੀਜ਼ ਸੀ, ਉਹਨਾਂ ਨੇ ਬੜੀ ਚੁਸਤੀ ਦੇ ਨਾਲ ਜੇਬ ਵਿੱਚੋਂ ਪੈਸੇ ਖਿੱਚ ਲਏ, ਜੋ ਇਹ ਅਮਾਉਂਟ ਚਾਲੀ ਹਜ਼ਾਰ ਰੁਪਏ ਦੀ ਸੀ। ਜੋ ਬੈਂਕ ਗਾਰਡ ਨੇ ਬੜੀ ਹੁਸ਼ਿਆਰੀ ਨਾਲ ਉਹਨੂੰ ਮੌਕੇ ਦੇ ਉੱਤੇ ਹੀ ਬਾਹਰ ਭੱਜਣ ਵੇਲੇ ਕਾਬੂ ਕਰ ਲਿਆ। ਜੋ ਹੁਣ ਮੌਕੇ ਤੇ ਅਸੀਂ ਆਏ ਹਾਂ, ਇਨਵੈਸਟੀਗੇਟ ਕੀਤਾ ਗਿਆ। ਜੋ ਇਹਨਾਂ ਦੇ ਨਾਮ ਪਤਾ ਲੱਗਿਆ ਕਿ ਭੋਲੀ ਬਾਈ ਦੀ ਪਾਨੀ ਵਾਈਫ ਆਫ ਰਘਵੀਰ ਦੀ ਪਾਨੀ, ਵਾਸੀ ਉਲਖੇੜੀ, ਡਿਸਟ੍ਰਿਕਟ ਰਾਜਗੜ੍ਹ, ਐਮਪੀ ਅਤੇ ਇਸ ਦੀ ਸਾਥਣ ਜੋ ਪੂਜਾ ਵਾਈਫ ਆਫ ਨੌਜਨ ਵਾਸੀ ਕਰੀਹਾ, ਜ਼ਿਲ੍ਹਾ ਰਾਜਗੜ੍ਹ, ਐਮਪੀ, ਜੋ ਹੁਣ ਇਹ ਅੱਜ ਕੱਲ੍ਹ ਰੇਲਵੇ ਸਟੇਸ਼ਨ ਲੁਧਿਆਣਾ ਵਿਖੇ ਰਹਿੰਦੇ ਨੇ, ਜੋ ਅਸੀਂ ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਕਰ ਰਹੇ ਹਾਂ। ਔਰ
ਜੀ ਸਰ, ਇਹ ਪਹਿਲਾਂ ਵੀ ਕੁਛ ਇਹਦਾ ਤਾਂ ਅਹ, ਮੁਕੱਦਮਾ ਦਰਜ ਕੋਈ?
ਇਹਨਾਂ ਦਾ ਕ੍ਰਿਮੀਨਲ ਰਿਕਾਰਡ ਚੈੱਕ ਕੀਤਾ ਗਿਆ, ਜੋ ਇੱਕ ਲੇਡੀ ਦੇ ਉੱਤੇ ਦੋ ਮੁਕੱਦਮੇ ਨੇ ਔਰ ਇੱਕ ਪੂਜਾ ਦੇ ਉੱਤੇ ਇੱਕ ਆ, ਜੋ ਹੋਰ ਵੀ ਇਹਨਾਂ ਤੋਂ ਅੱਗੋਂ ਪੁੱਛਗਿੱਛ ਕੀਤੀ ਜਾਵੇਗੀ।
ਠੀਕ ਹੈ ਸਰ, ਦੋ ਹੀ ਲੇਡੀ ਸੀ ਸਰ ਇਹ?
ਹਾਂਜੀ, ਦੋਹੇ ਲੇਡੀਜ਼ ਨੇ। ਅਸੀਂ ਸੀਸੀਟੀਵੀ ਕੈਮਰਾ ਵੀ ਚੈੱਕ ਕੀਤਾ ਗਿਆ, ਦੋਹੇ ਲੇਡੀਜ਼ ਵੱਲੋਂ ਇਹ ਵਾਰਦਾਤ ਕੀਤੀ ਗਈ ਸੀ, ਜੋ ਮੌਕੇ ਤੇ ਹੀ ਇਹ ਕਾਬੂ ਆ ਗਈਆਂ। ਉਹ ਹੁਣ ਇਹਨਾਂ ਦੇ ਖਿਲਾਫ
ਤੇ ਪੈਸੇ ਦੀ ਬਰਾਮਦੀ ਹੋ ਗਈ ਸਰ?
ਹਾਂਜੀ, ਹੋ ਚੁੱਕੀ ਹੈ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।